ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਗਾ ਚਾਰਜ ਵਾਲਾ ਪੱਖਾ। ਇਹਨੂੰ ਆਪਾਂ ਮੰਨ ਲਓ ਕਈ ਜਗ੍ਹਾ 'ਤੇ ਆਪਾਂ ਵਧੀਆ ਵਰਤ ਸਕਦੇ ਹਾਂ। ਜਿਵੇਂ ਆਪਣੇ ਕਈ ਵੀਰ ਮੈਂ ਦੇਖਿਆ ਗੇ ਗੰਨੇ ਵਾਲੀਆਂ ਟਰਾਲੀਆਂ ਲੈ ਕੇ ਜਾਂਦੇ ਨੇ, ਜਾਂ ਮੰਡੀ 'ਚ ਕਿਸਾਨ ਭਰਾ ਆਪਣੇ ਲੈ ਕੇ ਜਾਂਦੇ ਹੈਗੇ ਕਣਕ, ਝੋਨਾ ਜੋ ਵੀ ਲੈ ਕੇ ਜਾਂਦੇ ਆ ਹੈ ਨਾ, ਉੱਥੇ ਮੰਨ ਲਓ ਦਿੱਕਤ ਆਉਂਦੀ ਹੈਗੀ। ਜਿਵੇਂ ਆਪਾਂ ਮੱਛਰਦਾਨੀ ਵਗੈਰਾ ਲਾ ਕੇ ਇਹਨੂੰ ਲਾ ਲਈਏ ਕੋਲੇ ਤਾਂ ਬਹੁਤ ਵਧੀਆ, ਜਿਵੇਂ ਕਹਿੰਦੇ ਹੁੰਦੇ ਆ ਦਿਨ ਤਾਂ ਬੰਦਾ ਥੱਕਿਆ ਅਤੇ ਰਾਤ ਨੂੰ ਵਧੀਆ ਨੀਂਦ ਲੈ ਸਕਦਾ। ਸੋ ਇਹ ਲਿਆਂਦਾ ਜੀ ਆਪਾਂ ਅਤੇ ਰਾਤ ਵੀ ਇਹਨੇ ਵਧੀਆ ਕੰਮ ਦਿੱਤਾ। ਬਿਜਲੀ ਚੱਲ ਗਈ ਸੀਗੀ ਹਨੇਰੀ ਨੂਰੀ ਕਰਕੇ ਅਤੇ ਇਹ ਵਧੀਆ ਤਿੰਨ ਤੋਂ ਚਾਰ ਘੰਟੇ ਚੱਲ ਗਿਆ ਵਧੀਆ। ਸੋ ਬਹੁਤ ਵਧੀਆ ਰਿਹਾ ਸਾ ਅਤੇ ਆਪਣੇ ਇਹ 'ਚ ਫੰਕਸ਼ਨ ਇੱਕ ਤਾਂ ਲਾਈਟ ਵੀ ਦਿੱਤੀ ਹੋਈ ਆ, ਮੰਨ ਲਓ ਜਿਵੇਂ ਆਪਾਂ ਕਿਤੇ ਵੀ ਹੈ ਨਾ ਵਰਤ ਸਕਦੇ ਹਾਂ ਇਹਨੂੰ, ਬਹੁਤ ਵਧੀਆ ਹੈਗਾ। ਅਤੇ ਚਾਰਜ ਹੋ ਜਾਂਦਾ ਇਹ ਘੰਟੇ ਦੇ ਵਿੱਚ, ਇੱਕ ਘੰਟੇ 'ਚ ਚਾਰਜ ਹੋ ਜਾਂਦਾ ਇਹ। ਅਤੇ ਆਪਾਂ ਪੋਰਟੇਬਲ ਹੈਗਾ ਹੈਗਾ ਕਿਤੇ ਵੀ ਚੱਕ ਕੇ ਲਿਜਾ ਸਕਦੇ ਹਾਂ ਅਤੇ ਡੇਲੀ ਦਾ ਯੂਜ਼ ਆਪਾਂ ਕਰ ਹੀ ਸਕਦੇ ਹਾਂ, ਜਿਵੇਂ ਰਸੋਈ ਵਗੈਰਾ, ਕਿਚਨ ਵਗੈਰਾ 'ਚ ਇਹਨੂੰ ਆਪਾਂ ਵਧੀਆ ਵਰਤ ਸਕਦੇ ਹੈਗੇ। ਅਤੇ ਹੋਰ ਵੀ ਜਿਵੇਂ ਆਪਾਂ ਦੱਸਿਆ ਕਿ ਵੀ ਕਿਤੇ ਜਾਣਾ ਆਪਾਂ ਹੈ ਨਾ, ਕੈਰੀ ਕਰਨਾ ਸੌਖਾ ਇਹ, ਜਿੱਥੇ ਵੀ ਲਿਜਾ ਸਕਦੇ ਹੈਗੇ। ਅਤੇ ਹੋਰ ਇਹਦੇ ਫੰਕਸ਼ਨ ਅਤੇ ਲਾਈਟਨਿੰਗ ਦੀ ਹੈਗੀ ਹੈਗੀ ਅਤੇ ਬਾਕੀ ਚਾਰ ਘੰਟੇ ਇਹ ਵਧੀਆ ਚੱਲ ਜਾਂਦਾ ਗਾ। ਸੋ ਬਹੁਤ ਵਧੀਆ ਲੱਗਿਆ ਜੀ, ਰੇਟ ਵੀ ਠੀਕ ਆ ਚਲੋ ਹੈ ਨਾ। ਦੂਸਰਾ ਪੱਖਾ ਆਪਣਾ ਟੇਬਲ ਫੈਨ ਨਾ ਵਾਲਾ ਘੱਟੋ ਘੱਟ ਆਉਂਦਾ ਗਾ, ਛੇ ਸੱਤ ਸੌ ਦਾ ਟੇਬਲ ਫੈਨ ਆਉਂਦਾ ਗਾ, ਇਹਦੀ ਇਹ ਮਿਲ ਜਾਂਦਾ ਆਪਾਂ ਨੂੰ ਬਾਰਾਂ ਸਾਢੇ ਬਾਰਾਂ ਸੌ ਦਾ ਅਤੇ ਵਧੀਆ ਗਾ। ਜਿਵੇਂ ਕਈ ਘਰਾਂ 'ਚ ਮੰਨ ਲਓ ਆਪਾਂ ਜਾਂ ਰੈਂਟ ਵਗੈਰਾ 'ਤੇ ਰਹਿੰਦੇ ਹੈਗੇ, ਇਨਵੈਟਰ ਵਗੈਰਾ ਨਹੀਂ ਵੀ। ਹਵਾ ਦੇ ਨਾਲ ਨਾਲ ਆਪਾਂ ਲਾਈਟ ਵਰਕ ਦੇਖਦੇ ਹਾਂ ਜੀ ਇਹਦਾ ਕਿੰਨਾ ਕਰਦਾ ਗਾ। ਆਹ ਤੁਹਾਨੂੰ ਦਿਖਾਉਣੇ ਹੈਗੇ, ਅੱਗੇ ਲਾਈਟ ਦਿੱਤੀਆਂ ਤੇ ਦੇਖੋ ਜੀ, ਬਹੁਤ ਵਧੀਆ ਚਾਨਣ ਆ ਜੀ, ਬੈਟਰੀ ਨੂੰ ਮੈਨੂੰ ਜ਼ਿਆਦਾ ਲੱਗਦਾ ਚਾਨਣ। ਸੋ ਬਹੁਤ ਵਧੀਆ ਦੇਖੋ, ਫੁੱਲ ਚਾਨਣ ਆ ਜੀ। ਹੁਣ ਤੁਹਾਨੂੰ ਦਿਖਾ ਦਿੰਦੇ ਜੀ ਇਹ ਕਿਵੇਂ ਵਰਕ ਕਰਦਾ ਗਾ। ਅਤੇ ਪਹਿਲਾਂ ਚਾਰਜ ਦੀ ਆ ਲਾਈਟ ਚੱਲਣੀ ਹੈਗੀ। ਆਪਾਂ ਜਿਵੇਂ ਪਹਿਲਾਂ ਵੀ ਦੱਸਿਆ ਵੀਡੀਓ 'ਚ ਵੀ ਇੱਕ ਘੰਟਾ ਲਾ ਸਕਦੇ ਹੈਗੇ। ਅਤੇ ਇੱਦਾਂ ਇਹ ਚਾਰਜ ਹੁੰਦਾ ਗਾ। ਅਤੇ ਇਹਦੀ ਸਪੀਡ ਦੋ ਹੈ, ਇੱਕ ਸਲੋਅ ਚੱਲਦਾ ਗਾ, ਉਹ ਤੁਹਾਨੂੰ ਚਲਾ ਕੇ ਦਿਖਾਉਣੇ ਹੈਗੇ। ਇੱਥੇ ਸਲੋਅ ਚੱਲੂਗਾ ਜੀ, ਅਤੇ ਜੇ ਆਪਾਂ ਤੇਜ਼ ਚਲਾਉਣਾ ਤਾਂ ਬਹੁਤ ਵਧੀਆ, ਤੇਜ਼ 'ਤੇ ਬਹੁਤ ਜ਼ਿਆਦਾ ਵਰਕ ਕਰਦਾ। ਦੇਖੋ, ਸੋ ਵਧੀਆ ਚੀਜ਼ ਹੈ ਜੀ, ਜਿਹੜੇ ਵੀ ਭਰਾ ਬਾਹਰ ਅੰਦਰ ਜਾਂਦੇ ਨੇ, ਕੈਰੀ ਕਰਨਾ ਸੌਖਾ ਗਾ। ਲਾਈਟ ਦੀ ਵੀ ਚਲੋ ਵਧੀਆ ਗਾ ਹੈ ਨਾ, ਜਿਵੇਂ ਆਪਾਂ ਬੈਟਰੀ ਐਜ ਵਰਤਦੇ ਹਾਂ ਆਪਾਂ, ਉਵੇਂ ਵਧੀਆ ਚਾਨਣ ਕਰਦਾ। ਸੋ ਜੇ ਤਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ ਅੱਗੇ। ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਧੰਨਵਾਦ।